ਪੰਜਾਬ 'ਚ ਹੜ੍ਹਾਂ ਕਾਰਨ ਕਈ ਥਾਵਾਂ ਤੇ ਤਬਾਹੀ ਇਸ ਵੇਲੇ ਮਚੀ ਹੋਈ ਆ। ਸੈਂਕੜਾਂ ਪਿੰਡਾਂ ਦੇ ਲੋਕ ਜਿਹੜੇ ਨੇ ਉਹ ਘਰੋਂ ਬੇਘਰ ਹੋਏ ਹੋਏ ਨੇ। ਉਹਨਾਂ ਨੂੰ ਆਪਣੇ ਪਿੰਡ, ਆਪਣੇ ਘਰ ਛੱਡਣ ਲਈ ਮਜਬੂਰ ਹੋ ਗਏ ਨੇ। ਰਾਵੀ ਤੇ ਬਿਆਸ ਦਾ ਪਾਣੀ ਜਿਹੜਾ, ਦੋਵੇਂ ਦਰਿਆਵਾਂ ਦਾ ਪਾਣੀ ਜਿਹੜਾ ਵਾ ਉਹ ਕਾਫੀ ਚੜ੍ਹਿਆ ਹੋਇਆ ਵਾ ਔਰ ਇਸ ਵੇਲੇ ਸੱਤ ਜ਼ਿਲ੍ਹਿਆਂ ਨੂੰ ਆਪਣੀ ਲਪੇਟ ਦੇ ਵਿੱਚ ਇਹਨਾਂ ਦਰਿਆਵਾਂ ਨੇ ਲੈ ਲਿਆ ਵਾ। ਹਜ਼ਾਰਾਂ ਏਕੜਾਂ ਦੀ ਫਸਲ ਜਿਹੜੀ ਆ ਉਹ ਤਬਾਹ ਹੋਈ ਆ ਔਰ ਜਿੰਨੇ ਗੇਟ ਨੇ, ਭਾਖੜਾ ਨੰਗਲ ਦਾ ਗੇਟ, ਥੀਨ ਡੈਮ, ਰਣਜੀਤ ਸਾਗਰ ਦਾ ਡੈਮ, ਉਹ ਡੈਮਾਂ ਦੇ ਜਿਹੜੇ ਗੇਟ ਨੇ ਉਹ ਖੋਲ੍ਹ ਦਿੱਤੇ ਗਏ ਨੇ, ਪਾਣੀ ਛੱਡਿਆ ਜਾ ਰਿਹਾ ਵਾ। ਸੀਐਮ ਖੁਦ ਜਿਹੜੇ ਹੜ੍ਹਾਂ ਨਾਲ ਪ੍ਰਭਾਵਿਤ ਇਲਾਕੇ ਨੇ ਉਹਨਾਂ ਦਾ ਦੌਰਾ ਕਰ ਰਹੇ ਨੇ। ਉਹਨਾਂ ਨੇ ਇੱਕ ਕਮੇਟੀ ਦਾ ਗਠਨ ਵੀ ਕੀਤਾ ਵਾ ਜੋ ਇਸ ਹੜ੍ਹਾਂ ਦੇ ਬਾਰੇ ਜਾਇਜ਼ਾ ਲਵੇਗੀ ਔਰ ਸਿਫਾਰਿਸ਼ ਦੇਵੇਗੀ। ਕਮੇਟੀ ਦੇ ਮੈਂਬਰ ਹਨ ਮੰਤਰੀ ਬਲਬੀਰ ਸਿੰਘ, ਡਾਕਟਰ ਬਲਬੀਰ ਸਿੰਘ, ਗੁਰਮੀਤ ਸਿੰਘ ਖੁੱਡੀਆਂ ਤੇ ਬਰਿੰਦਰ ਗੋਇਲ। ਜਲੰਧਰ 'ਚ ਇੱਕ ਕੰਟਰੋਲ ਰੂਮ ਵੀ ਸੈਟਅਪ ਕੀਤਾ ਗਿਆ ਵਾ। ਅਸੀਂ ਆਸ ਕਰਦੇ ਹਾਂ ਕਿ ਪੰਜਾਬ ਸਰਕਾਰ ਕੇਂਦਰ ਤੋਂ ਹੜ੍ਹਾਂ ਨਾਲ ਹੋਏ ਨੁਕਸਾਨ ਬਾਰੇ ਮੁਆਵਜ਼ਾ ਲੈਣ ਦੀ ਕੋਸ਼ਿਸ਼ ਕਰੂਗੀ, ਕੋਈ ਪੈਕੇਜ ਮੰਗੂਗੀ। ਔਰ ਮੈਂ ਇਹ ਵੀ ਮੰਗ ਕਰਦਾ ਵਾਂ, ਮੇਰੀ ਆਪਣਾ ਮੰਨਣਾ ਵਾ ਕਿ ਮੁੱਖ ਮੰਤਰੀ ਨੂੰ ਦੌਰੇ ਕਰਨ ਦੀ ਬਜਾਏ ਉਹਨਾਂ ਨੂੰ ਆਪਣੇ ਹੈੱਡਕੁਆਟਰ 'ਚ ਰਹਿ ਕੇ ਜਾਇਜ਼ਾ ਲੈਣਾ ਚਾਹੀਦਾ ਵਾ। ਜਦੋਂ ਉਹ ਜਿਹੜੇ ਹੜ੍ਹਾਂ ਨਾਲ ਪ੍ਰਭਾਵਿਤ ਇਲਾਕੇ ਨੇ ਉੱਥੇ ਜਾਂਦੇ ਨੇ ਤੇ ਉੱਥੇ ਜਿਹੜਾ ਕੰਮਕਾਜ ਹੋ ਰਿਹਾ ਵਾ, ਲੋਕਾਂ ਨੂੰ ਸੁਰੱਖਿਅਤ ਪਹੁੰਚਾਉਣ ਦਾ ਕੰਮਕਾਜ ਜਿਹੜਾ ਵਾ, ਉਹਦੇ ਵਿੱਚ ਵਿਘਨ ਪੈਂਦਾ ਵਾ। ਲੇਕਿਨ ਹਾਲਤ ਕਾਫੀ ਗੰਭੀਰ ਆ। ਅਸੀਂ ਆਸ ਕਰਦੇ ਹਾਂ ਕਿ ਹੁਣ ਹੌਲੀ ਹੌਲੀ ਬਾਰਿਸ਼ ਘਟੂਗੀ, ਫਲੱਡਸ ਜਿਹੜੇ ਨੇ ਉਹ ਰਿਸੀਡ ਕਰਨਗੇ ਔਰ ਲੋਕੀ ਆਪਣੇ ਘਰਾਂ ਦੇ ਵਿੱਚ ਵਾਪਸ ਜਾ ਸਕਣਗੇ। ਜੰਮੂ ਐਂਡ ਕਸ਼ਮੀਰ ਦੇ ਨਾਲ ਇਲਾਕਾ ਜਿਹੜਾ ਤੇ ਮਾਧੋਪੁਰ ਹੈੱਡਵਰਕਸ ਜਿੱਥੇ, ਉੱਥੇ ਕੱਲ੍ਹ ਹੜ੍ਹਾਂ ਨਾਲ ਪ੍ਰਭਾਵਿਤ ਹੋ ਕੇ ਕੁਝ ਲੋਕਾਂ ਨੇ ਇੱਕ ਬਿਲਡਿੰਗ ਦੇ ਵਿੱਚ ਪਨਾਹ ਲੈ ਲਈ ਔਰ ਉਹ ਬਿਲਡਿੰਗ ਡਿੱਗਣ ਕਿਨਾਰੇ ਹੋ ਗਈ, ਜਿਹਦੇ ਕਾਰਨ ਉੱਥੇ 25 ਲੋਕ ਫਸੇ ਹੋਏ ਸਨ, ਜਿਹਦੇ ਵਿੱਚ 22 ਸੀਆਰਪੀ ਦੇ ਜਵਾਨ ਸਨ, ਤਿੰਨ ਹੋਰ ਸ਼ਖਸ ਸਨ। ਫੌਜ ਦੇ ਆਰਮੀ ਐਵੀਏਸ਼ਨ ਕੋਰ ਦੇ ਹੈਲੀਕਾਪਟਰਸ ਨੇ ਉਹਨਾਂ ਨੂੰ ਸੁਰੱਖਿਅਤ ਉਸ ਘਰ ਦੇ ਵਿੱਚੋਂ ਕੱਢਿਆ ਔਰ ਬਾਅਦ ਦੇ ਵਿੱਚ ਉਹ ਜਿਹੜੀ ਬਿਲਡਿੰਗ ਹੈ ਜਿਹਦੇ 'ਚ ਉਹਨਾਂ ਨੇ ਪਨਾਹ ਲਈ ਹੋਈ ਸੀ ਉਹ ਢਹਿ ਗਈ। ਸੋ ਇਹ ਬਹੁਤ ਸ਼ਲਾਘਾਯੋਗ ਕਦਮ ਹੈ ਆਪਣੀ ਭਾਰਤੀ ਫੌਜ ਦਾ। ਅਗਲੀ ਖਬਰ ਵੀ ਫਲੱਡਸ ਨਾਲ ਸੰਬੰਧਿਤ ਹੀ ਹੈ। ਪਾਕਿਸਤਾਨ ਦੇ ਵਿੱਚ ਕਰਤਾਰਪੁਰ ਸਾਹਿਬ ਜਿਹੜਾ ਲਾਂਘਾ, ਕਰਤਾਰਪੁਰ ਸਾਹਿਬ ਜਿਹੜਾ ਗੁਰਦੁਆਰਾ ਵਾ, ਉਹ ਰਾਵੀ ਦੇ ਪਾਣੀ ਦੇ ਵਿੱਚ ਇਸ ਵੇਲੇ ਕਾਫੀ ਹਿੱਸਾ ਉਹਦਾ ਡੁੱਬ ਗਿਆ ਵਾ। ਕਰਤਾਰਪੁਰ ਸਾਹਿਬ ਨਾਰੋਵਾਲ ਰੋਡ ਜਿਹੜੀ ਆ, ਉਹਦੇ ਚ ਆਵਾਜਾਈ ਜਿਹੜੀ ਆ ਉਹ ਠੱਪ ਹੋ ਗਈ ਆ। ਜੋ ਖਬਰਾਂ ਆ ਰਹੀਆਂ ਵਾ ਉਹਨਾਂ ਮੁਤਾਬਕ ਗੁਰਦੁਆਰਾ ਸਾਹਿਬ ਪਾਣੀ ਦੇ ਹੇਠ ਆ, ਲੇਕਿਨ ਗੁਰੂ ਗ੍ਰੰਥ ਸਾਹਿਬ ਤੇ ਜਿਹੜੇ ਉੱਥੇ ਆਪਣੇ ਸੇਵਾਦਾਰ ਨੇ ਉਹ ਸੁਰੱਖਿਅਤ ਉਹਨਾਂ ਨੂੰ ਕੱਢ ਲਿਆ ਗਿਆ ਵਾ। ਗੁਰੂ ਗ੍ਰੰਥ ਸਾਹਿਬ ਦੀ ਬੀੜ ਜਿਹੜੀ ਟੌਪ ਫਲੋਰ ਹੈ ਜਿਹੜਾ, ਉਹਦੇ ਤੇ ਪਹੁੰਚਾ ਦਿੱਤੀ ਗਈ ਹੈ। 2019 ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਦਰਬਾਰ ਸਾਹਿਬ ਦਾ ਕੋਰੀਡੋਰ ਜਿਹੜਾ ਵਾ ਇਹ ਖੁੱਲਿਆ ਸੀ। ਉਦੋਂ ਤੋਂ ਬਾਅਦ ਲੋਕੀ ਸ਼ਰਧਾਲੂ ਉੱਥੇ ਜਾਣੇ ਸ਼ੁਰੂ ਹੋਏ ਸਨ, ਲੇਕਿਨ ਪਹਿਲਗਾਮ ਹਮਲੇ ਤੋਂ ਬਾਅਦ ਜਿਹੜਾ ਅਪ੍ਰੈਲ 2025 ਚ ਹੋਇਆ, ਉਸ ਤੋਂ ਬਾਅਦ ਇਸ ਵੇਲੇ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਵਾ ਉਹ ਬੰਦ ਪਿਆ ਹੋਇਆ। ਅਸੀਂ ਆਸ ਕਰਦੇ ਹਾਂ ਕਿ ਸ੍ਰੀ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਨੂੰ ਕੋਈ ਬਹੁਤਾ ਨੁਕਸਾਨ ਨਹੀਂ ਪਹੁੰਚੇਗਾ ਔਰ ਜੋ ਵੀ ਪੁਰਾਣੀਆਂ ਉੱਥੇ ਇਮਾਰਤਾਂ ਨੇ ਉਹਨਾਂ ਨੂੰ ਨੁਕਸਾਨ ਨਹੀਂ ਪਹੁੰਚੂਗਾ, ਕਿਉਂਕਿ ਆਪਣੇ ਸਾਰਿਆਂ ਦੀ ਉੱਥੇ ਬਹੁਤ ਜ਼ਿਆਦਾ ਆਸਥਾ ਵਾ। ਗੁਰੂ ਨਾਨਕ ਦੇਵ ਜੀ ਦਾ ਇਹ ਸਥਾਨ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਨੇ 15 ਤੋਂ 17 ਸਾਲ ਉੱਥੇ ਆਪਣੀ ਜ਼ਿੰਦਗੀ ਦੇ ਬਿਤਾਏ ਸਨ। ਅਸੀਂ ਆਸ ਕਰਦੇ ਹਾਂ ਕਿ ਗੁਰਦੁਆਰਾ ਸਾਹਿਬ ਨੂੰ ਕੋਈ ਨੁਕਸਾਨ ਨਾ ਹੋਵੇ। ਅਗਲੀ ਖਬਰ ਵੱਲ ਵਧਦੇ ਹਾਂ। ਇੰਗਲੈਂਡ ਦੇ ਵੁਲਵਰਹੈਂਪਟਨ ਜਗ੍ਹਾ ਦੇ ਵਿੱਚ, ਸ਼ਹਿਰ ਦੇ ਵਿੱਚ ਇੱਕ ਬਹੁਤ ਮੰਦਭਾਗੀ ਘਟਨਾ ਵਾਪਰੀ। ਦੋ ਸਿੱਖ ਡਰਾਈਵਰ, ਉਹਨਾਂ ਨੂੰ ਕੁਝ ਲੋਕਾਂ ਨੇ ਉਹਨਾਂ ਤੇ ਨਸਲੀ ਹਮਲਾ ਕੀਤਾ, ਬੁਰਾ ਭਲਾ ਕਿਹਾ, ਨਸਲੀ ਭਾਸ਼ਾ ਉਹਨਾਂ ਦੇ ਖਿਲਾਫ ਵਰਤੀ ਗਈ ਔਰ ਉਹ ਦੋਵਾਂ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ। ਇਹ ਦੋਵੇਂ ਸ਼ਖਸ ਸਿੱਖ ਡਰਾਈਵਰ ਜਿਹੜੇ ਜ਼ਖਮੀ ਹੋਏ ਨੇ ਉਹ ਹਨ ਸਤਨਾਮ ਸਿੰਘ 64 ਸਾਲ ਦੀ ਉਮਰ ਔਰ ਜਸਵੀਰ ਸੰਘਾ 72 ਸਾਲ ਦੀ ਉਮਰ। ਲੋਕਾਂ ਨੇ ਉਹਨਾਂ ਨੂੰ ਦਖਲ ਦੇ ਕੇ ਬਚਾਇਆ ਔਰ ਪੁਲਿਸ ਨੇ, ਇੰਗਲੈਂਡ ਦੀ ਪੁਲਿਸ ਨੇ ਤਿੰਨ ਲੋਕ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਵਾ ਜਿਨ੍ਹਾਂ ਨੇ ਇਹਨਾਂ ਦੋਵਾਂ ਤੇ ਹਮਲਾ ਕੀਤਾ। ਇੱਕ 17 ਸਾਲ ਦਾ ਵਾ, ਇੱਕ 19 ਸਾਲ ਦਾ ਵਾ, ਇੱਕ 25 ਸਾਲ ਦਾ ਵਾ। ਇਹ ਤਿੰਨਾਂ ਨੂੰ ਜ਼ਮਾਨਤ ਤੇ ਰਿਹਾ ਕਰ ਦਿੱਤਾ ਗਿਆ ਵਾ। ਬਹੁਤ ਮੰਦਭਾਗੀ ਗੱਲ ਹੈ ਔਰ ਮੈਂ ਵੇਖ ਰਿਹਾ ਵਾਂ ਕਿ ਕਾਫੀ ਥਾਵਾਂ ਤੇ ਆਪਣੇ ਸਿੱਖ ਬਜ਼ੁਰਗਾਂ ਦੇ ਉੱਤੇ ਹਮਲੇ ਹੋ ਰਹੇ ਆ। ਥੋੜੇ ਦਿਨ ਪਹਿਲਾਂ ਅਮਰੀਕਾ ਤੋਂ ਵੀ ਇਹੋ ਜਿਹੀ ਖਬਰ ਆਈ ਸੀ। ਅਗਲੀ ਖਬਰ ਵੱਲ ਵਧਦੇ ਹਾਂ। ਮਾਤਾ ਵੈਸ਼ਨੋ ਦੇਵੀ ਜਾਂਦੇ ਹੋਏ 32 ਸ਼ਰਧਾਲੂਆਂ ਦੀ ਮੌਤ ਹੋ ਗਈ। ਕਾਰਨ ਇੱਕ ਲੈਂਡਸਲਾਈਡ ਹੋਈ ਜਿਹਦੇ ਕਰਕੇ ਇੱਕ ਕੰਧ ਜਿਹੜੀ ਆ ਉਹ ਢਹਿ ਗਈ ਔਰ ਇਹ ਲੋਕ ਥੱਲੇ ਦੱਬ ਗਏ। ਜੰਮੂ ਐਂਡ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਨੇ ਬਹੁਤ ਅਹਿਮ ਸਵਾਲ ਪੁੱਛਿਆ ਵਾ। ਉਹਨਾਂ ਨੇ ਕਿਹਾ ਕਿ ਜਦੋਂ ਪਤਾ ਸੀ ਵੀ ਬਾਰਿਸ਼ ਹੋ ਰਹੀ ਆ, ਲੈਂਡਸਲਾਈਡ ਆ ਸਕਦੇ ਆ, ਉੱਥੇ ਹਾਲਾਤ ਸੁਖੇਵੇਂ ਨਹੀਂ, ਤੇ ਫਿਰ ਸ਼ਰਧਾਲੂਆਂ ਨੂੰ ਅੱਗੇ ਜਾਣ ਕਿਉਂ ਦਿੱਤਾ? ਮੇਰੇ ਖਿਆਲ ਬਹੁਤ ਅਹਿਮ ਸਵਾਲ ਉਹਨਾਂ ਨੇ ਪੁੱਛਿਆ ਵਾ ਔਰ ਦੇਖਦੇ ਹਾਂ ਕਿ ਇਨਕੁਆਇਰੀ ਚੋਂ ਕੀ ਨਿਕਲ ਕੇ ਆਉਂਦਾ ਵਾ ਕਿ ਕਿਹਦੀ ਅਣਗਹਿਲੀ ਦੇ ਨਾਲ ਇਹ 32 ਲੋਕਾਂ ਨੇ ਆਪਣੀ ਜਾਨ ਗਵਾਈ। ਅਗਲੀ ਖਬਰ ਵੱਲ ਵਧਦੇ ਹਾਂ। ਅਗਲੀ ਖਬਰ ਜਿਹੜੀ ਆ ਉਹ ਪਟਿਆਲਾ ਨਾਲ ਸੰਬੰਧਿਤ ਹੈ। ਰਜਿੰਦਰਾ ਹਸਪੀਟਲ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਇੱਕ ਨਵਾਂ ਜੰਮਿਆ ਬੱਚਾ ਜਿਹੜਾ ਵਾ, ਉਹਦਾ ਸਿਰ ਜਿਹੜਾ ਸੀ ਕੋਈ ਕੁੱਤਿਆਂ ਕੋਲੋਂ ਰਿਕਵਰ ਕੀਤਾ, ਜਿਹੜੇ ਕੁੱਤੇ ਉਹਨੂੰ ਨੋਚ ਕੇ ਖਾ ਰਹੇ ਸਨ। ਬਹੁਤ ਅਫਸੋਸਨਾਕ ਗੱਲ ਆ, ਜੀਅ ਨਹੀਂ ਕਰਦਾ ਇਹਨੂੰ ਸ਼ੇਅਰ ਕਰਨ ਨੂੰ। ਪਤਾ ਨਹੀਂ ਸੀ ਲੱਗ ਰਿਹਾ ਕਿ ਇਹ ਬੱਚਾ ਕਿਵੇਂ ਕੁੱਤਿਆਂ ਦੇ ਹੱਥ ਆਇਆ, ਕਿ ਕੁੱਤਿਆਂ ਨੇ ਉਹਨੂੰ, ਨਵੇਂ ਜੰਮੇ ਬੱਚੇ ਨੂੰ ਮਾਰ ਦਿੱਤਾ, ਫਿਰ ਉਹਨੂੰ ਨੋਚਣ ਲੱਗੇ, ਜਾਂ ਫਿਰ ਇਹ ਬੱਚਾ ਜਿਹੜਾ ਸੀਗਾ ਇਹ ਮਰਿਆ ਹੋਇਆ ਸੀ ਜਿਹਨੂੰ ਕੁੱਤਿਆਂ ਨੇ ਲੱਭ ਲਿਆ ਕਿਤੇ। ਇਹਦੀ ਪਹਿਲਾਂ ਤੇ ਸਨਸਨੀ ਫੈਲ ਗਈ ਇਸ ਘਟਨਾ ਕਰਕੇ, ਫਿਰ ਰਜਿੰਦਰਾ ਹਸਪੀਟਲ 'ਚ ਇਹੋ ਜਿਹੀ ਗੱਲ ਕਿਵੇਂ ਹੋ ਗਈ, ਕਿਉਂਕਿ ਰਜਿੰਦਰਾ ਹਸਪੀਟਲ ਔਰ ਹੋਰ ਸਰਕਾਰੀ ਹਸਪਤਾਲਾਂ ਬਾਰੇ ਕਈ ਇਹੋ ਜਿਹੀਆਂ ਮੰਦਭਾਗੀਆਂ ਖਬਰਾਂ ਆਉਂਦੀਆਂ ਰਹੀਆਂ ਵਾ।
ਪਹਿਲਾਂ ਪੁਲਿਸ ਨੇ ਕਿਹਾ ਕਿ ਇਹ ਜੋ ਘਟਨਾ ਵਾਪਰੀ ਆ, ਇਹਦੀ ਉਹ ਘੋਖ ਕਰ ਰਹੇ ਨੇ। ਫਿਰ ਅੱਜ ਕੁਝ ਘੰਟੇ ਪਹਿਲਾਂ ਪਟਿਆਲਾ ਦੇ ਪੁਲਿਸ ਮੁਖੀ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਇਸ ਕੇਸ ਦੇ ਵਿੱਚ ਜਿਹੜਾ ਨਵਿਆਂ ਜੰਮਿਆ ਬੱਚਾ, ਜਿਹੜਾ ਮਰਿਆ ਹੋਇਆ ਬੱਚਾ ਪੈਦਾ ਹੋਇਆ ਸੀ, ਉਹਦੇ ਪਿਤਾ ਨੂੰ ਗ੍ਰਿਫਤਾਰ ਕਰ ਲਿਆ। ਗਿਰਧਾਰੀ ਲਾਲ ਨਾਂ ਦਾ ਇੱਕ ਸ਼ਖਸ ਆ, ਜਦੋਂ ਬੱਚਾ ਪੈਦਾ ਹੋਇਆ ਉਹਦੇ 'ਚ ਜਾਨ ਨਹੀਂ ਸੀ ਤੇ ਉਹਨੇ ਉਹਦਾ ਸੰਸਕਾਰ ਕਰਨ ਦੀ ਬਜਾਏ, ਦਫਨਾਉਣ ਦੀ ਬਜਾਏ ਉਹ ਬੱਚੇ ਨੂੰ ਉੱਥੇ ਕੂੜੇ ਦੇ ਢੇਰ ਦੇ ਵਿੱਚ ਸੁੱਟ ਦਿੱਤਾ, ਜਿੱਥੋਂ ਕੁੱਤਿਆਂ ਨੇ ਉਹਨੂੰ ਲੱਭ ਕੇ ਉਹਨੂੰ ਨੋਚਣ ਲੱਗ ਪਏ। ਪੁਲਿਸ ਦੀ ਗੱਲ ਲੱਗਦੀ ਤਾਂ ਸੱਚੀ ਆ, ਲੇਕਿਨ ਇਹਦੇ 'ਚ ਇੱਕ ਸ਼ੱਕ ਜ਼ਰੂਰ ਪੈਦਾ ਹੁੰਦਾ ਵਾ। ਨਾਰਮਲੀ ਜਿਹੜੇ ਨਵੇਂ ਜੰਮੇ ਬੱਚੇ ਹੁੰਦੇ ਆ, ਉਹਨਾਂ ਨੂੰ ਉਹਦਾ ਸੰਸਕਾਰ ਨਹੀਂ ਕਰਦੇ, ਨਾਰਮਲੀ ਦਫਨਾਉਂਦੇ ਆ। ਇਹ ਗਿਰਧਾਰੀ ਲਾਲ ਨੇ ਕਿਹਾ ਕਿ ਉਹਦੇ ਕੋਲ ਪੈਸੇ ਨਹੀਂ ਸੀ ਸੰਸਕਾਰ ਕਰਨ ਦੇ। ਨਾਰਮਲੀ ਮੇਰੇ ਖਿਆਲ ਕੋਈ ਇੱਕ ਨਵੇਂ ਜੰਮੇ ਬੱਚੇ ਦੇ ਸੰਸਕਾਰ ਵਾਸਤੇ ਜਾਂ ਦਫਨਾਉਣ ਵਾਸਤੇ ਕੋਈ ਬਹੁਤੇ ਪੈਸੇ ਦੀ ਲੋੜ ਨਹੀਂ ਹੋਵੇਗੀ। ਇਹ ਕਿਉਂ ਉਹਨੇ ਕੀਤਾ, ਕੀ ਵਜ੍ਹਾ ਸੀ, ਕੀ ਮਜਬੂਰੀ ਸੀ ਔਰ ਕੀ ਵਾਕਈ ਜੋ ਪੁਲਿਸ ਨੇ ਕਹਾਣੀ ਦੱਸੀ ਹੈ ਸੱਚੀ ਹੈ? ਦੇਖਦੇ ਹਾਂ, ਕਿਉਂਕਿ ਡਾਕਟਰ ਬਲਬੀਰ ਸਿੰਘ ਜਿਹੜੇ ਪੰਜਾਬ ਦੇ ਸਿਹਤ ਮੰਤਰੀ ਨੇ, ਉਹਨਾਂ ਇਸ ਬਾਰੇ ਇੱਕ ਇਨਕੁਆਇਰੀ ਆਰਡਰ ਕੀਤੀ ਹੋਈ ਆ ਕਿ ਇਨਕੁਆਇਰੀ ਦੇ ਵਿੱਚ ਕੀ ਨਿਕਲ ਕੇ ਆਉਂਦਾ ਵਾ, ਕਿ ਕਿਹੜਾ ਹਾਲਾਤਾਂ ਦੇ ਵਿੱਚ ਇਹ ਨਵਾਂ ਜੰਮਿਆ ਬੱਚਾ ਜਿਹੜਾ ਵਾ ਉਹ ਕੁੱਤਿਆਂ ਦੇ ਹੱਥ ਆਇਆ। ਅਗਲੇ ਦਿਨਾਂ ਦੇ ਵਿੱਚ ਇਹ ਖਬਰ ਦੀ ਜਿਹੜੀ ਫਾਲੋ ਅਪ ਆ, ਉਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ।